ਤਲਵਤ ਕਿਸਾਨ ਸੰਗਠਨਾ ਚ ਤੇ ਕੇਂਦਰ ਸਰਕਾਰ ਚ ਹੋਈ ਆ ਤੀਸਰੀ ਮੀਟਿੰਗ ਹੈ ਇਹ ਇੱਕ ਹਫਤੇ ਦੇ ਵਿੱਚ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਪ੍ਰਭਾਵਿਤ ਹੈ ਅੰਦੋਲਿਤ ਹੈ ਇਸ ਲਈ ਮੇਰਾ ਫਰਜ਼ ਬਣਦਾ ਸੀ ਕਿ ਮੈਂ ਪੰਜਾਬ ਦੇ ਮੁਖੀਆ ਹੋਣ ਦੇ ਨਾਤੇ ਆਪਣੇ ਲੋਕਾਂ ਦੇ ਵਕੀਲ ਦੇ ਤੌਰ ਤੇ ਇੱਥੇ ਆਵਾਂ ਹਰ ਵਿਸ਼ੇ ਤੇ ਜਨਨ ਕਿ ਹਰ ਟੌਪਿਕ ਤੇ ਬਹੁਤ ਡਿਟੇਲ ਚ ਗੱਲ ਹੋਈ ਹੈ ਇਹ ਗੱਲ ਮੈਨੂੰ ਕਹਿਣ ਦੀ ਲੋੜ ਨਹੀਂ ਗੱਲ ਹੋਈ ਕਿਉਂਕਿ ਤੁਸੀਂ ਵੀ ਉਨੇ ਚਿਰ ਤੋਂ ਬਾਹਰ ਬੈਠ ਕਰ ਰਹੇ ਹੋ ਸਵੇਰ ਦਾ 1.5 ਵਜ ਗਿਆ 7:30 ਵਜੇ ਦੇ ਬੈਠੇ ਆ ਉੱਥੇ ਕੋਈ ਅਸੀਂ ਗੱਪਾਂ ਨਹੀਂ ਮਾਰ ਰਹੇ ਸੀ ਬਹੁਤ ਹੀ ਗੰਭੀਰ ਵਿਸ਼ਿਆਂ ਤੇ ਨਾਲ-ਨਾਲ ਕੇਂਦਰ ਸਰਕਾਰ ਨਾਲ ਕੀ ਹੋ ਸਕਦਾ ਹੈ ਕੀ ਨਹੀਂ ਹੋ ਸਕਦਾ ਵਿਸ਼ਿਆਂ ਤੇ ਗੱਲ ਹੋਈ ਬਹੁਤ ਪੋਜ਼ਿਟਿਵ ਗੱਲ ਹੋਈ ਹੈ ਪੋਜ਼ਿਟਿਵ ਗੱਲ ਹੋਈ ਹੈ ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਵਿਸ਼ੇ ਨੇ ਜਿਵੇਂ ਕਿ ਸੈਂਟਰ ਸਰਕਾਰ ਨੇ ਸਾਡੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਸੰਗਰੂਰ ਜਿਹਦੇ ਵਿੱਚ ਖਨੌਰੀ ਆਉਂਦਾ ਬਾਰਡਰ ਆਉਂਦਾ ਪਟਿਆਲਾ ਜਿੱਥੇ ਸ਼ੰਭੂ ਵੀ ਆਉਂਦਾ ਤੇ ਆਪਣਾ ਹਥੇਕਾਰ ਸਾਹਿਬ ਸੈਂਟਰ ਸਰਕਾਰ ਨੇ ਚਿੱਠੀ ਕੱਢ ਕੇ ਕਿਉਂਕਿ ਉਹਨਾਂ ਦੇ ਅਧੀਨ ਆ ਜਾਂਦਾ ਹੈ ਉਹਨਾਂ ਨੇ ਸਾਡਾ ਇੰਟਰਨੈਟ ਬੰਦ ਕਰਾਤਾ ਬੱਚਿਆਂ ਦੇ ਪੇਪਰ ਨੇ ਮੈਂ ਗੱਲ ਇਹ ਅੱਜ ਮੁੱਦੇ ਉਠਾਇਆ ਨੇ ਬੱਚੇ ਦੇ ਪੇਪਰ ਸ਼ੁਰੂ ਹੋ ਗਿਆ ਅੱਜ ਤੋਂ ਆਨਲਾਈਨ ਪੜਾਈਆਂ ਨੇ ਅੱਜ ਕੱਲ ਬੱਚਿਆਂ ਦਾ ਕੀ ਕਸੂਰ ਹੈ ਤੇ ਜਦ ਕੇ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਹੀ ਬੈਠੇ ਨੇ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਸੋ ਮੈਂ ਕਿਹਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਕੇ ਡਰੋਨ ਜਿਹੜਾ ਹੈ ਉਹ ਐਡੇ ਐਡੇ ਸ਼ੈੱਲ ਸਿੱਟ ਜਾਂਦਾ ਕਿਸਾਨਾਂ ਨੇ ਦਿਖਾਏ ਵੀ ਨਹੀਂ ਕਿ ਤਾਂ ਦੇਖੋ ਕੋਈ ਬਗਾਨੇ ਦੇਸ਼ ਦੇ ਨਾਗਰਿਕਾਂ ਵਾਲਾ ਸਾਡੇ ਨਾਲ ਤੁਸੀਂ ਬਤਕਰਾ ਨਾ ਕਰੋ ਜ਼ਬਰਦਸਤਰਾ ਨਾ ਕਰੋ ਹੁਣ ਅਗਲੇ ਮੀਟਿੰਗ ਜਿਹੜੀ ਹੈ ਐਤਵਾਰ ਨੂੰ ਜਰਗਾ ਜੀ ਫਰਡੇ ਤਾਂ ਹੋ ਗਿਆ ਅੱਜ ਸ਼ੁੱਕਰਵਾਰ ਤਾਂ ਹੋ ਗਿਆ ਕਿਸਾਨ ਸੰਘਰਸ਼ ਵੀ ਜਾ ਕੇ ਗੱਲ ਕਰਨਗੇ ਆਪਣੇ ਜਿੰਨੇ ਵੀ ਉਹਨਾਂ ਦੇ ਕੇਡਰ ਹੈ ਜਾਂ ਉਹਨਾਂ ਦੇ ਜਿਹੜੇ ਕਿਸਾਨ ਦੇ ਜੂਨੀਅਰ ਅਰਿਸ ਸੰਘਟਨ ਦੇ ਸਾਥੀ ਪਰ ਜਾਨੀ ਕਿ ਪਰਸੋ ਨੂੰ ਕਹਿ ਸਕਦਾ ਜਾਨੀ ਕਿ ਸੰਡੇ ਨੂੰ ਸ਼ਾਮ ਨੂੰ ਫੇਰ ਦੁਬਾਰਾ ਮੈਂ ਤਾਂ ਇਹੀ ਕਰ ਸਕਦਾ ਕਿ ਮੈਂ ਤਿੰਨ ਵਾਰੀ ਸੈਂਟਰ ਸਰਕਾਰ ਇੱਥੇ ਲਿਆਂਦੀ ਹੈ ਸਾਹਮਣੇ ਕਿਸਾਨ ਬੈਠੇ ਨੇ ਗੱਲ ਕਰੋ ਵੀ ਜੇ ਕੋਈ ਦਿੱਕਤ ਆਉਂਦੀ ਹੈ ਮੈਂ ਮੈਂ ਵਿੱਚ ਖੜੂੰਗਾ ਦੱਸੋ ਕੀ ਕਰਨਾ ਹੈ ਜੇ ਸਟੇਟ ਦਾ ਕੋਈ ਮਸਲਾ ਆਉਂਦਾ ਮੈਂ ਉਹਦੀ ਜ਼ਿੰਮੇਵਾਰੀ ਲਵਾਂਗਾ ਕਿ ਮੈਂ ਠੀਕ ਕਰੂੰਗਾ ਇਹ ਸੋ ਕਾਫੀ ਵਿਸ਼ਿਆਂ ਤੇ ਬਹੁਤ ਸਾਰੀ ਸਹਿਮਤੀ ਬਣੀ ਹੈ ਹੋਰ ਵੀ ਹਜੇ ਰਹਿੰਦੇ ਨੇ ਉਹਨਾਂ ਤੇ ਵੀ ਬਣੂਗੀ ਪਰ ਹਾਂ ਦੋਨੇ ਪਾਸਿਓਂ ਸੈਂਟਰ ਸਰਕਾਰ ਤੋਂ ਵੀ ਅਸੀਂ ਇਹ ਅਸ਼ੋਰੈਂਸ ਲਈਏ ਕਿ ਹਰਿਆਣਾ ਨਾਲ ਗੱਲ ਕਰੋ ਉਧਰਲੇ ਪਾਸਿਓਂ ਮਤਲਬ ਸ਼ਾਂਤੀ ਰੱਖੀ ਜਾਵੇ ਤੇ ਇਧਰਲੇ ਪਾਸਿਓਂ ਕਿਸਾਨ ਸੰਗਠਨਾਂ ਤਾਂ ਕੱਲ੍ਹ ਕੱਲ ਹੀ ਅਪੀਲ ਕਰਤੀ ਸੀ ਕਿ ਸ਼ਾਂਤੀ ਰੱਖੋ ਰੱਖੀ ਵੀ ਆ ਉਹਨਾਂ ਨੇ ਹੁਣ ਮੈਂ ਸਾਰੇ ਜਿੰਨੇ ਵੀ ਅ ਕਿਸਾਨ ਜੁਨੀਅਨ ਦੇ ਜਾਂ ਜਿੰਨੇ ਵੀ ਕਿਸਾਨ ਨੇ ਉਥੇ ਉਹ ਮੈਂ ਉਹਨਾਂ ਨੂੰ ਇਸ ਗੱਲ ਲਈ ਕਹੂੰਗਾ ਕਿ ਆਪਾਂ ਮੈਂ ਉਸ ਦਿਨ ਵੀ ਇਸੇ ਜਗ੍ਹਾ ਤੇ ਉੱਠ ਜਦੋਂ ਅੱਜਕੀ ਨੂੰ ਪਹਿਲੀ ਮੀਟਿੰਗ ਹੋਈ ਸੀ ਕਿ ਮੈਂ ਆਪਣੇ ਨੌਜਵਾਨਾਂ ਨੂੰ ਜਾਂ ਆਪਣੇ ਪੰਜਾਬੀਆਂ ਨੂੰ ਮੈਂ ਜਿਹੜੇ ਅਥਰੂ ਗੈਸ ਦੇ ਗੋਲੇ ਆ ਮੂਰੇ ਜਾਂ ਵਾਟਰ ਕੈਨਾਂ ਮੂਰੇ ਨਹੀਂ ਡਾਉਣਾ ਚਾਹੁੰਦਾ ਪਰ ਟਾਈਮ ਲੱਗ ਗਿਆ ਗੱਲਬਾਤ ਨੂੰ ਨਹੀਂ ਨਿਪਟ ਸਕੀ ਪਰ ਅੱਜ ਪੋਜ਼ਿਟਿਵ ਮੂਡ 'ਚ ਬਹੁਤ ਪੋਜ਼ਿਟਿਵ ਮੂਡ 'ਚ ਗੱਲ ਹੋਈ ਹੈ ਤੁਹਾਡੇ ਸਾਹਮਣੇ ਮੰਤਰੀ ਵੀ ਕਹਿ ਕੇ ਗਏ ਹੋਣਗੇ ਇਹ ਕਿ ਐਤਵਾਰ ਨੂੰ ਅਗਲੀ ਮੀਟਿੰਗ ਹੋਊਗੀ ਇੰਟਰਨੈਟ ਨਾਲ ਸੰਬੰਧਿਤ ਜਾਂ ਕੋਈ ਪੰਜਾਬ ਨਾਲ ਸੰਬੰਧਿਤ ਕੋਈ ਵੀ ਵਿਸ਼ਾ ਉਹਦੀ ਇਮੀਡੀਏਟਲੀ ਅਸੀਂ ਡੀਜੀਪੀ ਸਾਹਿਬ ਨੂੰ ਕਹਤਾ ਕੋਈ ਐਦਾਂ ਦਾ ਕੋਈ ਅ ਵਿਸ਼ਾ ਹੈਗਾ ਜਿਹੜਾ ਪੰਜਾਬ ਸਟੇਟ ਦਾ ਹੈ ਉਹ ਅਸੀਂ ਹੱਲ ਕਰਾਂਗੇ ਉਹਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਅਸੀਂ ਹਰ ਰੋਜ਼ ਮਿਲਦੇ ਹੀ ਰਹਿੰਦੇ ਹਾਂ ਜੁਨੀਅਨਾਂ ਨੂੰ ਅਸੀਂ ਤਾਂ ਆਪਸ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਹਰਿਆਣਾ ਸਰਕਾਰ ਨੂੰ ਅਸੀਂ ਉਹਨਾਂ ਨੂੰ ਕਹਿ ਕੇ ਹਰਿਆਣਾ ਸਰਕਾਰ ਇਸ ਤਰ੍ਹਾਂ ਦਾ ਵਿਹਵ ਨਾ ਕਰੇ ਕਿ ਸਾਡੇ ਜੁਡੀਸ਼ਰੀ ਜਿਹੜੀ ਜੂਰੀਡਿਕਸ਼ਨ ਚ ਆ ਕੇ ਉਹ ਗੋਲੇ ਸੁੱਟਦੇ ਨੇ ਜਾਂ ਰਬੜ ਦੀਆਂ ਗੋਲੀਆਂ ਜਾਂ ਕੁਛ ਉਹਨਾਂ ਨੇ ਖੋਰ ਹੋਰ ਵੀ ਦਿਖਾਏ ਨੇ ਵੱਡੇ ਵੱਡੇ ਸੋ ਇਹ ਇਸ ਤਰ੍ਹਾਂ ਨਾ ਕਰੋ ਗੱਲਬਾਤ ਨਾਲ ਹੀ ਨਿਬੜੂਗਾ ਸਾਰਾ ਕੁਝ ਮੈਨੂੰ ਇਸ ਗੱਲ 'ਚ ਕੋਈ ਕਹਿਣ 'ਚ ਹਰਜ ਨਹੀਂ ਕਿ ਪੰਜਾਬ ਨਾਲ ਆ ਪੰਜਾਬੀਆਂ ਨਾਲ ਆ ਕਸਟੋਡੀਅਨ ਹੋਣ ਦੇ ਨਾਤੇ ਪਰ ਹਾਂ ਲਾਅ ਐਂਡ ਆਰਡਰ ਤੇ ਪੰਜਾਬ ਦੇ 3.5 ਕਰੋੜ ਲੋਕਾਂ ਦੀਆਂ ਦਿੱਕਤਾਂ ਵੀ ਅਸੀਂ ਦੇਖਣੀਆਂ ਨੇ ਕੋਈ ਇਸ ਤਰ੍ਹਾਂ ਦਾ ਮਹੌਲਾ ਬਣ ਜੇ ਕਿ ਸਾਡੇ ਕੋਲੇ ਤੇਲ ਦੀ ਕਮੀ ਆ ਜਾਏ ਸਾਡੇ ਕੋਲੇ ਦੁੱਧ ਦੀ ਜਾਂ ਜ਼ਰੂਰੀ ਵਸਤਾਂ ਦੀ ਸਬਜ਼ੀਆਂ ਸਬਜ਼ੀਆਂ ਚਲੋ ਅਸੀਂ ਆਪ ਹੀ ਪੈਦਾ ਕਰਦੇ ਆ ਸਾਡੇ ਕੋਲੇ ਕੋਈ ਇਹੋ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉਹਨਾਂ ਦੀ ਕੋਈ ਕਮੀ ਨਾ ਆਵੇ ਤਾਂ ਕਿ ਆਮ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਨਾ ਹੋਣ ਇਸ ਗੱਲ ਲਈ ਮੈਂ ਛੋਟੀ ਵੀ ਦਵਾਈ ਹੈ ਉਹਨਾਂ ਨੂੰ ਉਹਨਾਂ ਨੇ ਵੀ ਮੇਰੇ ਨਾਲ ਕਿਸਾਨ ਸੰਘਟਨ ਨੇ ਕਿਹਾ ਕਿ ਇਸ ਗੱਲ ਲਈ ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਸ਼ਾਂਤੀਪੂਰਵਕ ਅੰਦੋਲਨ ਚੱਲੂਗਾ ਉਧਰੋਂ ਵੀ ਸ਼ਾਂਤੀ ਰਹੂਗੀ ਐਤਵਾਰ ਨੂੰ ਅਗਲੀ ਮੀਟਿੰਗ ਵਿੱਚ ਜਿਹੜਾ ਪ੍ਰਸਤਾਵ ਸਰਕਾਰ ਵੱਲੋਂ ਗਿਆ ਹੈ ਕਿ ਪੰਨਾਂ ਲਈ ਇਸ ਤਰ੍ਹਾਂ ਕਰਾਂਗੇ ਇਵੈਂਟਰੀ ਵਿੱਚ ਮੰਗਾ ਜੇ ਨਹੀਂ ਉਹਨਾਂ ਦੀ ਡਿਟੇਲ ਚ ਨੇ ਜੀ ਸਾਰੀਆਂ ਮੰਗਾ ਉਹਨਾਂ ਦੀਆਂ 12 ਤੋਂ 13 12 ਤੋਂ 13 ਨੇ ਦੇਖੋ ਸਾਰੀਆਂ ਸਾਰੀਆਂ ਮੰਗਾਂ ਤੇ ਡਿਟੇਲ ਨਾਲ ਗੱਲ ਹੋਈ ਐ ਅੱਗੇ ਕੇਂਦਰ ਸਰਕਾਰ ਐ ਉਹ ਵੀ ਅੱਗੇ ਹੁਣ ਗੱਲ ਕਰਨਗੇ ਕਿ ਅਸੀਂ ਕੀ ਕੀ ਕਰ ਸਕਦੇ ਆ ਫੌਰੀ ਤੌਰ ਤੇ ਉਹ ਚ ਲਖੀਮਪੁਰ ਖੀਰੀ ਵੀ ਐ ਉਥੋਂ ਦੇ ਜ਼ਖਮੀਆਂ ਨੂੰ ਪੈਸੇ ਜਿਹੜੇ 10-10 ਲੱਖ ਰੁਪਏ ਅਨਾਉਂਸ ਕੀਤਾ ਸੀ ਉਹਦੇ ਚ ਜਿਹੜੇ ਪੂਰੇ ਦੇਸ਼ ਦੇ ਵਿੱਚ ਗ੍ਰਹਿ ਮੰਤਰਾਲੇ ਦੁਆਰਾ ਜਿਹੜੇ ਉਦੋਂ ਪਹਿਲਾਂ ਕੇਸ ਹੋਏ ਸੀਗੇ ਪਹਿਲਾਂ ਵਾਲੇ ਅੰਦੋਲਨ ਚ ਜਾਂ ਰੇਲਵੇ ਦੇ ਉਹਨਾਂ ਨੂੰ ਜਿਹੜਾ ਬੀਵਫ ਕਰਨਾ ਹੈ ਉਹਨਾਂ ਨੂੰ ਖਤਮ ਕਰਨਾ ਹੈ ਤੇ ਜਿਹੜੇ ਜਿਹੜੇ ਨਵੇਂ ਨਵਾਂ ਜਿਹੜਾ ਕਾਨੂੰਨ ਬਣਾਉਣ ਬਾਰੇ ਜਆ ਜੋ ਵੀ ਸੈਂਟਰ ਸਰਕਾਰ ਕਰੂਗੀ ਇੱਕ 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 ਮਿੰਟ ਤੁਹਾਡਾ ਤਾਂ ਨਟ ਬੰਦ ਹੋਇਆ ਯਾਰ ਗਲਤ ਸੁਣ ਲਓ ਇੱਕ ਮਿੰਟ ਕਰ ਸੁਣੋ ਤੁਸੀਂ ਤਾਂ ਉੱਥੇ ਲਾਈਵ ਕਰਦੇ ਹੋ ਸਭ ਤੋਂ ਵੱਡੀ ਗੱਲ ਕਿ ਜਿਹੜੇ ਨਕਲੀ ਬੀਜ ਤੇ ਨਕਲੀ ਖਾਦਾਂ ਦਾ ਜਿਹੜਾ ਉੱਤੇ ਬਹੁਤ ਡਿਟੇਲ ਨਾਲ ਗੱਲ ਹੋਈ ਹੈ ਕਿ ਮੋਨੋਕਰੋਟੋਫਾਸ ਹੈ ਮੈਂ ਗਲਠਾਈ ਮੋਨੋਕਰੋਟੋਫਾਸ ਦੁਨੀਆ 'ਚ 20 ਸਾਲ ਪਹਿਲਾਂ ਬੰਦ ਹੋ ਗਈ ਸੀ ਸਾਡੇ ਕੋਲ ਅਜੇ ਵੀ ਵਿਕੀ ਜਾਂਦੀ ਹੈ ਕਿੱਥੋਂ ਆਉਂਦੀ ਆ ਉਹ ਉਹ ਇਹਨਾਂ ਨੇ ਕਿਹਾ ਕਿ 2023 'ਚ ਬੰਦ ਹੋਈ ਸੀ ਇਹਦਾ ਮਤਲਬ ਹੈ ਸਟਾਕ ਤੇ ਆ ਉਹਦਾ ਸੁਨਣਾ ਅਸੀਂ ਡੀਲਰ ਫੜ ਲੈਨੇ ਆ ਪਰ ਜਿਹਨੇ ਬਣਾਈ ਹੈ ਮੈਨੂਫੈਕਚਰ ਕੌਣ ਹੈ ਨਕਲੀ ਸਪਰੇਅ ਦਾ ਜਾਂ ਨਕਲੀ ਬੀਜ ਦਾ ਉਹਨਾਂ ਤੇ ਪਰਚੇ ਕਰੋ ਉਹਨਾਂ ਨੂੰ ਫੜੋ ਕਿਉਂਕਿ ਕਿਸਾਨ ਦਾ ਤੇ ਸਪਰੇਅ ਵਾਲਦਾ ਜਾਂ ਬੀਜਾਂ ਵਾਲਦਾ ਹੱਥ 'ਚ ਪਿਆਰ ਹੁੰਦਾ ਉਹ ਵਿਸ਼ਵਾਸ ਤੇ ਇੱਕ ਦੂਜੀ ਦੀ ਚੀਜ਼ਾਂ ਖਰੀਦ ਲੈਂਦੇ ਸੋ ਉਹਨਾਂ ਨੂੰ ਸਖਤ ਤੋਂ ਸਖਤ ਸਹਾਇਤਾ ਪ੍ਰਾਵਧਾਨ ਇਸ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਤਾਂ ਹੋ ਗਈਆਂ ਬਾਕੀ ਐਤਵਾਰ ਨੂੰ ਤੁਹਾਨੂੰ 5 ਵਜੇ ਫੇਰ ਬੈਠਾਂਗੇ ਜੋ ਵੀ ਹੋਗਾ ਉਸਨੂੰ ਦੱਸਾਂਗੇ